ਮੈਂ ਉਹ ਸ਼ਖਸ ਹਾਂ ਜਿਹੜਾ ਪਹਿਲਾਂ ਉਹਨਾਂ ਦੇ ਨਾਲ ਜੁੜਿਆ ਸੀ, ਮੈਂ ਉਹਨਾਂ ਦੀਆਂ ਮੀਟਿੰਗਾਂ ਕਰਾਈਆਂ। ਉਹ ਵਾਰਡ ਨੰਬਰ ਇਕਿਆਸੀ ਸੀ ਜਿਹੜਾ ਕਿ ਹੁਣ ਉਹ ਪੈਂਹਠ ਬਣ ਗਿਆ। ਡੇਢ ਤੋਂ ਦੋ ਸਾਲ ਉਹਨਾਂ ਨੇ ਮੈਨੂੰ ਬੜਾ ਤੰਗ ਪਰੇਸ਼ਾਨ ਕੀਤਾ। ਸੋ ਇਸੇ ਕਰਕੇ ਮੈਂ ਆਪਣੀ ਮਾਂ ਪਾਰਟੀ ਦੇ ਵਿੱਚ ਵਾਪਸ ਆਇਆ। ਮੈਨੂੰ ਟਿਕਟ ਇੰਨੀ ਪਿਆਰੀ ਨਹੀਂ ਹੈ, ਮੈਨੂੰ ਆਪਣੀ ਸੈਲਫ ਰਿਸਪੈਕਟ ਪਿਆਰੀ। ਉਹਨਾਂ ਨੂੰ ਕਿਤੇ ਨਾ ਕਿਤੇ ਜੀ ਮੇਰੀ ਬੇਬਾਕੀ, ਮੈਂ ਚਮਚਾਗਿਰੀ ਨਹੀਂ ਕਰਦਾ, ਮੈਂ ਬੜਾ ਸਟ੍ਰੇਟ ਫਾਰਵਰਡ ਹਾਂ, ਕਿਉਂਕਿ ਉਹਨਾਂ ਨੂੰ ਡੰਮੀ ਕਾਉਂਸਲਰ ਚਾਹੀਦੇ ਸੀ, ਨਾ ਬੋਲਣ ਵਾਲੇ ਕਾਉਂਸਲਰ ਚਾਹੀਦੇ। ਮੇਰੇ ਅੰਦਰੋਂ ਆਵਾਜ਼ ਇਹ ਆਉਂਦੀ ਹੈ ਕਿਉਂਕਿ ਮੈਂ ਗਲਤ ਦਾ ਵਿਰੋਧ ਕਰਨਾ ਹੀ ਕਰਨਾ। ਮੈਂ ਔਨ ਸਕਰੀਨ ਚੈਲੰਜ ਕਰਦਾ, ਮਾਨਯੋਗ ਐਮਐਲਏ ਸਾਹਿਬ ਨੂੰ ਪੁੱਛਦਾ ਕਿ RAJIV GUGLANI ਤਾਂ ਅੱਜ ਤੱਕ ਨਹੀਂ ਵਿਕਿਆ, ਸਾਰਾ ਸ਼ਹਿਰ ਜਾਣਦਾ, ਹੁਣ ਤੁਸੀਂ ਕਿੰਨੇ ਚ ਵਿਕੇ ਹੋ? ਤੇ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਕਿਤੇ ਨਾ ਕਿਤੇ ਉਹ ਮਾਨਯੋਗ ਗੋਗੀ ਨੂੰ ਲਾਈਕ ਨਹੀਂ ਕਰਦੇ। ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਸੱਪ ਤੇ ਵਿਸ਼ਵਾਸ ਕਰ ਲਿਓ, ਐਮਐਲਏ ਗੁਰਪ੍ਰੀਤ ਗੋਗੀ ਤੇ ਵਿਸ਼ਵਾਸ ਨਾ ਕਰਿਓ।
Jan Hetaishi, टीआरपी नहीं भरोसा आपका।
ਹੁਣ ਕੁਐਸਚਨ ਤੁਸੀਂ ਇਹ ਕੀਤਾ ਕਿ ਮੈਂ ਆਮ ਆਦਮੀ ਪਾਰਟੀ ਛੱਡ ਕੇ ਵਾਪਸ ਆਪਣੇ ਘਰ ਕਿਉਂ ਘਰ ਵਾਪਸੀ ਕੀਤੀ ਹੈ।
ਜੀ।
ਨਾਰਮਲੀ ਤੁਸੀਂ ਇਹ ਦੇਖਿਆ ਹੋਣਾ ਕਿ ਲੋਕ ਪਾਵਰ ਵਾਲੀਆਂ ਪਾਰਟੀਆਂ ਦੇ ਵਿੱਚ ਜਾ ਕੇ ਜੁੜਦੇ ਨੇ, ਪਰ ਮੈਂ ਉਲਟਾ ਮਤਲਬ ਵਾਪਸੀ ਕੀਤੀ ਹੈ।
ਜੀ।
ਉਹਦਾ ਕਾਰਨ ਇਹ ਹੈ, ਸਿੱਧਾ ਤੇ ਸਿੱਧਾ ਸਾਡੇ ਮਾਨਯੋਗ ਐਮਐਲਏ ਪੱਛਮੀ ਗੁਰਪ੍ਰੀਤ ਗੋਗੀ ਜੀ, ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਸੱਪ ਤੇ ਵਿਸ਼ਵਾਸ ਕਰ ਲਿਓ, ਐਮਐਲਏ ਗੁਰਪ੍ਰੀਤ ਗੋਗੀ ਤੇ ਵਿਸ਼ਵਾਸ ਨਾ ਕਰਿਓ। ਮੈਂ ਉਹ ਸ਼ਖਸ ਹਾਂ ਜਿਹੜਾ ਪਹਿਲਾਂ ਉਹਨਾਂ ਦੇ ਨਾਲ ਜੁੜਿਆ ਸੀ। ਜਦੋਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਸੀ, ਕੋਈ ਵੀ ਬੰਦਾ ਉਹਨਾਂ ਦੇ ਨਾਲ ਨਹੀਂ ਸੀ। ਮੈਂ ਉਹਨਾਂ ਦੀਆਂ ਮੀਟਿੰਗਾਂ ਕਰਾਈਆਂ। ਉਹ ਵਾਰਡ ਨੰਬਰ ਇਕਿਆਸੀ ਸੀ ਜਿਹੜਾ ਕਿ ਹੁਣ ਉਹ ਪੈਂਹਠ ਬਣ ਗਿਆ। ਫਿਰ ਰੋਜ਼ ਗਾਰਡਨ ਕਰਾਈ, ਫਿਰ ਹੋਰ ਕਿਤੇ ਕਰਾਈ। ਬਦਲਾਵ ਦਾ ਨਾਰਾ ਲੈ ਕੇ ਮਾਨਯੋਗ ਸਾਡੇ ਐਮਐਲਏ ਸਾਹਿਬ ਜਾਂ ਸਾਡੀ ਪਾਰਟੀ ਆਈ ਸੀ, ਤਾਂ ਮਾਨਯੋਗ ਐਮਐਲਏ ਸਾਹਿਬ ਦੇ ਵਿੱਚ ਬਦਲਾਵ ਇੱਕ ਹਫ਼ਤੇ ਵਿੱਚ ਹੀ ਆ ਗਿਆ ਸੀ। ਜਦੋਂ ਜਿੱਤਣ ਤੋਂ ਬਾਅਦ ਉਹਨਾਂ ਨੇ ਮੈਨੂੰ ਮਤਲਬ ਇਗਨੋਰ ਕਰਨਾ ਸ਼ੁਰੂ ਕਰਤਾ। ਮੈਂ ਬੜੀ ਦੇਰ ਇਸ ਚੀਜ਼ ਨੂੰ ਸਹਿੰਦਾ ਰਿਹਾ। ਡੇਢ ਤੋਂ ਦੋ ਸਾਲ ਉਹਨਾਂ ਨੇ ਮੈਨੂੰ ਬੜਾ ਤੰਗ ਪਰੇਸ਼ਾਨ ਕੀਤਾ। ਸੋ ਇਸੇ ਕਰਕੇ ਮੈਂ ਆਪਣੀ ਮਾਂ ਪਾਰਟੀ ਦੇ ਵਿੱਚ ਵਾਪਸ ਆਇਆ, ਕਿਉਂ ਜਿੱਥੇ ਮੇਰੀ ਕੋਈ ਇੱਜ਼ਤ ਹੀ ਨਹੀਂ ਜਾਂ ਪੁੱਛਗਿੱਛ ਹੀ ਨਹੀਂ ਹੈ, ਤੇ ਫਿਰ ਉੱਥੇ ਰਹਿਣ ਨਾਲੋਂ, ਕਿਉਂਕਿ ਮੈਂ ਜਿੱਲਤ ਦੀ ਜ਼ਿੰਦਗੀ ਨਹੀਂ ਜੀਣਾ ਚਾਹੁੰਦਾ, ਕਿਉਂਕਿ ਮਾਨਯੋਗ ਐਮਐਲਏ ਸਾਹਿਬ ਨੇ ਮੈਨੂੰ ਟਿਕਟ ਦਾ ਵਾਅਦਾ ਕੀਤਾ ਸੀ, ਪਰ ਮੈਨੂੰ ਟਿਕਟ ਇੰਨੀ ਪਿਆਰੀ ਨਹੀਂ ਹੈ, ਮੈਨੂੰ ਆਪਣੀ ਸੈਲਫ ਰਿਸਪੈਕਟ ਪਿਆਰੀ। ਦੇਖੋ ਜੀ, ਜਦੋਂ ਵੀ ਕੋਈ ਸਮਝੌਤਾ ਹੁੰਦਾ ਨਾ, ਉਹਦੀਆਂ ਕੋਈ ਸ਼ਰਤਾਂ ਹੁੰਦੀਆਂ, ਕੋਈ ਕੰਡੀਸ਼ਨਾਂ ਹੁੰਦੀਆਂ ਕਿ ਦੋ ਕਦਮ ਤੁਮ ਚਲੋ, ਦੋ ਹਮ ਚਲੇ।
ਜੀ।
ਮੈਂ ਇਹਨਾਂ ਦੇ ਨਾਲ ਸਮਝੌਤਾ ਹੋਇਆ, ਕਿਸੇ ਸਾਡੇ ਭਾਈ ਬੰਧੂ ਨੇ ਸਮਝੌਤਾ ਕਰਾਇਆ, ਪਰ ਇਹ ਸਮਝੌਤਾ ਕਰਨ ਤੋਂ ਬਾਅਦ ਵੀ ਐਮਐਲਏ ਸਾਹਿਬ ਮੈਨੂੰ ਫੇਰ ਦੁਬਾਰਾ ਚੀਟ ਕਰ ਗਏ। ਮੈਂ ਦੁਬਾਰਾ ਕਹਿਣਾ ਚਾਹੂੰਗਾ ਕਿ ਚੀਟ ਕਰ ਗਏ। ਮੈਨੂੰ ਵੀਹ ਅਕਤੂਬਰ ਨੂੰ ਵਿਧਾਨ ਸਭਾ ਲੈ ਕੇ ਜਾਣ ਦੀ ਗੱਲ ਹੋਈ, ਕਿਉਂਕਿ ਮੇਰਾ ਵਾਰਡ ਜਿਹੜਾ ਇਹਨਾਂ ਨੇ ਲੇਡੀਜ਼ ਕੀਤਾ ਸੀਗਾ, ਉਹਨੂੰ ਠੀਕ ਕਰਾਉਣ ਦੀ ਗੱਲ ਹੋਈ।
ਜੀ।
ਜਦ ਮੈਂ ਉੱਥੇ ਵਿਧਾਨ ਸਭਾ ਪਹੁੰਚਿਆ ਤਾਂ ਮੈਨੂੰ ਕਿਹਾ ਗਿਆ ਸੀ ਕਿ ਤੁਹਾਡਾ ਪਾਸ ਬਣਾ ਕੇ ਉੱਥੇ ਰੱਖਿਆ ਜਾਏਗਾ। ਜਦ ਮੈਂ ਵਿਧਾਨ ਸਭਾ ਪਹੁੰਚਿਆ ਤਾਂ ਤੁਹਾਨੂੰ ਜਾਣ ਕੇ ਬੜੀ ਹੈਰਾਨਗੀ ਹੋਏਗੀ ਕਿ ਵਿਧਾਨ ਸਭਾ ਕੋਈ ਰੋਜ਼ ਗਾਰਡਨ ਨਹੀਂ ਹੈ, ਕੋਈ ਪਾਰਕ ਨਹੀਂ ਹੈ ਕਿ ਹਰ ਬੰਦਾ ਆਮ ਵਿਧਾਨ ਸਭਾ ਦੇ ਅੰਦਰ ਐਂਟਰ ਕਰ ਜਾਂਦਾ।
ਜੀ।
ਉੱਥੇ ਟ੍ਰਿਪਲ ਲੇਅਰ ਯਾਨੀ ਕਿ ਤਿੰਨ ਤਰ੍ਹਾਂ ਦੀ ਸਿਕਿਉਰਿਟੀ ਸੀ। ਮੈਨੂੰ ਅੰਦਰ ਜਾਣ ਵਾਸਤੇ ਬੜਾ ਔਖਾ ਹੋਇਆ, ਮੇਰੇ ਵਾਸਤੇ ਕੋਈ ਪਾਸ ਨਹੀਂ ਸੀ, ਨਾ ਐਮਐਲਏ ਸਾਹਿਬ ਨੇ ਕੋਈ ਫੋਨ ਚੱਕਿਆ। ਉਹ ਤਾਂ ਮੇਰਾ ਰਸੂਖ ਸੀ, ਮੇਰੇ ਲਿੰਕ ਰਿਲੇਸ਼ਨ ਸੀ, ਤਾਂ ਮੈਂ ਉਹ ਜਿਹੜੀ ਸਿਕਿਉਰਿਟੀ ਨੂੰ ਅੱਗੇ ਤੋਂ ਅੱਗੇ ਮਤਲਬ ਪਾਸ ਬਣਾਉਂਦਾ ਗਿਆ ਤੇ ਮੈਂ ਅੱਗੇ ਪਹੁੰਚਦਾ ਗਿਆ। ਤੇ ਜਦੋਂ ਮੈਂ ਵਿਧਾਨ ਸਭਾ ਪਹੁੰਚਿਆ ਤਾਂ ਇਹਨਾਂ ਦੇ ਪੀਏ ਸਾਹਿਬ ਨੇ ਮੇਰੇ ਫੋਨ ਨਹੀਂ ਚੱਕੇ, ਤੇ ਮੈਂ ਬੜਾ ਹੈਰਾਨ ਹੋਇਆ ਕਿ ਮੈਂ ਬੜੀ ਦੂਰੋਂ ਲੁਧਿਆਣਿਓਂ ਆਇਆ, ਬੜਾ ਮੁਸ਼ਕਲ ਆਇਆ, ਤੇ ਪਰ ਇਹਨਾਂ ਨੇ ਮਤਲਬ ਸਰ ਰੋਸਾ ਇਹ ਹੈ ਕਿ ਉੱਥੇ ਜਾ ਕੇ ਮਾਨਯੋਗ ਸਾਡੇ ਬਲਕਾਰ ਸਿੰਘ ਮੰਤਰੀ ਜਿਹੜੇ ਸੀਗੇ, ਲੋਕਲ ਬਾਡੀ ਮਿਨਿਸਟਰ, ਉਹਨਾਂ ਨੂੰ ਮੇਰੇ ਹੱਕ ਦੇ ਵਿੱਚ ਇੱਕ ਲੈਟਰ ਦਿੱਤੀ ਗਈ ਸੀ ਜੋ ਕਿ ਮੇਰੇ ਸਾਹਮਣੇ ਦਿੱਤੀ ਗਈ ਸੀ।
ਜੀ। ਜੀ।
ਔਰ ਬਾਅਦ ਦੇ ਵਿੱਚ ਜਦੋਂ ਮੈਂ ਆਪਣੀ ਵਾਪਸੀ ਲੁਧਿਆਣੇ ਨੂੰ ਕੀਤੀ ਤਾਂ ਮੈਂ ਮਾਨਯੋਗ ਮੰਤਰੀ ਸਾਹਿਬ ਦੇ ਪੀਏ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਮੈਨੂੰ ਕਿਹਾ ਜੀ, ਮੈਂ ਉਹਨਾਂ ਨੂੰ ਪੁੱਛਿਆ ਜੀ ਹੁਣ ਤਾਂ ਤੁਹਾਨੂੰ ਲੈਟਰ ਮਿਲ ਗਈ, ਤੇ ਕਹਿੰਦੇ ਕਿਹੜੀ ਲੈਟਰ?
ਹੂੰ
ਕਹਿੰਦੇ ਉਹ ਲੈਟਰ ਤਾਂ ਐਮਐਲਏ ਸਾਹਿਬ ਨਾਲ ਹੀ ਲੈ ਗਏ, ਜਦੋਂ ਤੁਸੀਂ ਪਿੱਠ ਘੁਮਾਈ ਹੈ ਤਾਂ ਉਹ ਪੰਜ ਮਿੰਟ ਬਾਅਦ ਲੈਟਰ ਵਾਪਸ ਲੈ ਗਏ। ਮੇਰੇ ਹੋਸ਼ ਉੱਡ ਗਏ ਕਿ ਤੁਸੀਂ ਇਹ ਦੇਖੋ ਵੀ ਇੱਕ ਬੰਦੇ ਨੂੰ ਆਪਾਂ ਕੌਨਫੀਡੈਂਸ ਲੈ ਕੇ ਲੁਧਿਆਣੇ ਤੋਂ ਨਾਲ ਲੈ ਕੇ ਆਏ ਕਿ ਤੇਰਾ ਮੈਂ ਕੰਮ ਕਰਾਵਾਂਗਾ, ਤੇਰਾ ਮੈਂ ਠੀਕ ਕਰਾਵਾਂਗਾ, ਆਪਾਂ ਆਪਸ 'ਚ ਕੰਪਰੋਮਾਈਜ਼ ਕਰ ਲੈਂਦੇ ਹਾਂ, ਤੂੰ ਅੱਜ ਤੋਂ ਬਾਅਦ ਕੋਈ ਬਿਆਨਬਾਜ਼ੀ ਨਹੀਂ ਕਰਨੀ। ਉਹਨਾਂ ਨੂੰ ਕਿਤੇ ਨਾ ਕਿਤੇ ਜੀ ਮੇਰੀ ਬੇਬਾਕੀ, ਮੈਂ ਚਮਚਾਗਿਰੀ ਨਹੀਂ ਕਰਦਾ, ਮੈਂ ਬੜਾ ਸਟ੍ਰੇਟ ਫਾਰਵਰਡ ਹਾਂ।
ਜੀ
ਮੇਰੀ ਸਟ੍ਰੇਟ ਫਾਰਵਰਡਨੈਸ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਸੀ ਕਿ ਗੁਗਲਾਨੀ ਦੇ ਵਿੱਚ ਬੜਾ ਟੈਲੈਂਟ ਹੈ, ਜੋ ਦੁਨੀਆ ਵੀ ਕਹਿੰਦੀ ਹੈ ਕਿ ਇਹ ਬੜਾ ਐਕਟਿਵ ਹੈ, ਮੁੱਦੇ ਚੱਕਦਾ, ਇਹ ਮੈਨੂੰ ਘੇਰਦਾ ਵੀ ਹੈ। ਤਾਂ ਕਿਤੇ ਨਾ ਕਿਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਦੇ ਸੀ ਕਿ ਗੁਗਲਾਨੀ ਅੱਗੇ ਆ ਕੇ ਮੈਨੂੰ ਕਿਤੇ ਨਾ ਕਿਤੇ ਟੱਕਰ ਦੇ ਸਕਦਾ, ਹੋ ਸਕਦਾ ਮੈਂ ਕਿਤੇ ਨਾ ਕਿਤੇ ਅੱਗੇ ਉਹਨਾਂ ਤੋਂ ਜ਼ਿਆਦਾ ਵੀ ਪ੍ਰਮੋਟ ਹੋ ਜਾ।
ਜੀ
ਤਾਂ ਉਹ ਇਹ ਇਹ ਖਦਸ਼ਾ ਉਹਨਾਂ ਦੇ ਵਿੱਚ ਵੀ ਸੀਗਾ ਤੇ ਮੈਨੂੰ ਲੋਕਾਂ ਨੇ ਵੀ ਦੱਸਿਆ, ਕਿਉਂਕਿ ਉਹਨਾਂ ਨੂੰ ਡੰਮੀ ਕਾਉਂਸਲਰ ਚਾਹੀਦੇ ਸੀ, ਨਾ ਬੋਲਣ ਵਾਲੇ ਕਾਉਂਸਲਰ ਚਾਹੀਦੇ, ਕਿਉਂਕਿ ਮੈਂ ਗਲਤ ਦੀ ਆਵਾਜ਼ ਚੱਕਣੋਂ ਨਹੀਂ ਹਟਦਾ, ਮੇਰੇ ਅੰਦਰੋਂ ਆਵਾਜ਼ ਇਹ ਆਉਂਦੀ ਹੈ ਕਿਉਂਕਿ ਮੈਂ ਗਲਤ ਦਾ ਵਿਰੋਧ ਕਰਨਾ ਹੀ ਕਰਨਾ। ਦੇਖੋ ਜੀ, ਮੈਂ ਸਵਾ ਦੋ ਸਾਲ ਪਾਰਟੀ ਨਾਲ ਰਿਹਾ, ਜਦੋਂ ਪਾਰਟੀ ਦੀ ਹਜੇ ਸਟਾਰਟਿੰਗ ਹੋਈ ਸੀਗੀ।
ਜੀ ਜੀ।
ਸਵਾ ਦੋ ਸਾਲ ਪਾਰਟੀ ਦੇ ਨਾਲ ਰਹਿ ਕੇ ਨਾ ਤਾਂ ਮੈਨੂੰ ਪਾਰਟੀ ਨੇ ਤਵੱਜੋ ਦਿੱਤੀ, ਨਾ ਹੀ ਮੇਰਾ ਕਿਤੇ ਕੋਈ ਉਹਨਾਂ ਨੇ ਜਿਹੜੀ ਬੋਡੀ ਇਹਨਾਂ ਦੀ ਹੋਈ ਉਹਦੇ ਵਿੱਚ ਨਾਮ ਪਾਇਆ ਗਿਆ। ਸੋ ਐਮਐਲਏ ਸਾਹਿਬ ਨੇ ਵੀ ਬੜਾ ਦੁਤਕਾਰਿਆ, ਮੇਰਾ ਵਾਰਡ ਲੇਡੀਜ਼ ਕਰਾਤਾ, ਔਰ ਮੈਨੂੰ ਬੜੀ ਵਾਰੀ ਉਹਨਾਂ ਨੇ ਹਿੰਟ ਦਿੱਤਾ ਸੀ ਕਿ ਤੇਰਾ ਮੈਂ ਵਾਰਡ ਲੇਡੀਜ਼ ਕਰਾ ਦੂੰਗਾ।
ਜਿਹੜਾ ਇਹ ਜੀ ਜੀ
ਮੈਨੂੰ ਮੈਂ ਮੰਗੀ ਨਹੀਂ ਸੀ ਜੀ, ਮੈਨੂੰ ਉਹਨਾਂ ਨੇ ਕਹੀ ਗਈ ਸੀ। ਇਲੈਕਸ਼ਨਾਂ ਤੋਂ ਪਹਿਲਾਂ ਜਦੋਂ ਇਹ ਕੰਪੇਨ ਇਹਨਾਂ ਨੂੰ ਟਿਕਟ ਮਿਲੀ ਤਾਂ ਮੈਨੂੰ ਇਹਨਾਂ ਦਾ ਫੋਨ ਆਇਆ, ਤਾਂ ਮੈਨੂੰ ਪੂਰਾ ਯਾਦ ਹੈ ਕਿ ਫਰਵਰੀ ਮਹੀਨਾ ਸੀ ਔਰ ਮੈਨੂੰ ਬੁਖਾਰ ਸੀ, ਔਰ ਪਹਿਲੀ ਵਾਰੀ ਜਦੋਂ ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਨੂੰ ਕਹਿੰਦੇ ਕਿ ਤੂੰ ਮੇਰੇ ਨਾਲ ਜੁੜ ਤੇ ਤੈਨੂੰ ਮੈਂ ਟਿਕਟ ਵੀ ਦੇਵਾਂਗਾ। ਹੁਣ ਤੁਹਾਡੇ ਔਨ ਸਕਰੀਨ ਕੈਮਰੇ ਤੇ ਮੈਂ ਕਹਿ ਰਿਹਾ, ਸ਼ਨੀਵਾਰ ਸ਼ਾਮ ਨੂੰ ਸੰਡੇ ਇਲੈਕਸ਼ਨ ਸੀਗੇ ਤੇ ਸ਼ਨੀਵਾਰ ਸ਼ਾਮ ਨੂੰ ਸਾਡੇ ਬੂਥ ਤੋਂ ਬੰਦੇ ਭਜਾਏ ਗਏ ਸੀਗੇ।
ਜੀ। ਜੀ
ਤਾਂ ਉਸ ਵੇਲੇ ਮੈਂ ਨਵੇਂ ਬੰਦੇ ਇਹਨਾਂ ਦੇ ਘਰ ਲੈ ਕੇ ਗਿਆ ਬੂਥ ਤੇ ਬਿਠਾਉਣ ਵਾਸਤੇ, ਤਾਂ ਮੈਨੂੰ ਕਹਿੰਦੇ ਗੁਗਲਾਨੀ ਤੂੰ ਵਿਕੀ ਨਾ, ਤੂੰ ਵਿਕੀ ਨਾ ਤੇ ਤੂੰ ਡਰੀ ਨਾ, ਤੇ ਮੈਂ ਤੇਰੇ ਨਾਲ ਆ, ਤੈਨੂੰ ਮੈਂ ਟਿਕਟ ਵੀ ਦੇਵਾਂਗਾ, ਤੇਰੇ ਤੇ ਪੈਸੇ ਵੀ ਲਾਵਾਂਗਾ।
ਜੀ
ਮੈਂ ਔਨ ਸਕਰੀਨ ਚੈਲੰਜ ਕਰਦਾ, ਮਾਨਯੋਗ ਐਮਐਲਏ ਸਾਹਿਬ ਨੂੰ ਪੁੱਛਦਾ ਕਿ RAJIV GUGLANI ਤਾਂ ਅੱਜ ਤੱਕ ਨਹੀਂ ਵਿਕਿਆ, ਸਾਰਾ ਸ਼ਹਿਰ ਜਾਣਦਾ, ਹੁਣ ਤੁਸੀਂ ਕਿੰਨੇ ਚ ਵਿਕੇ ਹੋ? ਹੁਣ ਤੁਸੀਂ ਸਾਡੇ ਵਾਰਡ ਦੀ ਜਿਹੜੀ ਟਿਕਟ, ਪਹਿਲਾਂ ਤਾਂ ਵਾਰਡ ਲੇਡੀਜ਼ ਕਰਾਇਆ, ਚਾਰ ਤੋਂ ਪੰਜ ਕੈਂਡੀਡੇਟ ਤੁਸੀਂ ਬਦਲਤੇ, ਹੁਣ ਜਿਹੜਾ ਨਵਾਂ ਕੈਂਡੀਡੇਟ ਲਿਆਂਦਾ ਉਹਦੇ ਤੋਂ ਸਾਈ ਵਧਾਈ ਕਿੰਨੇ ਦੇ ਵਿੱਚ ਲਾਈ ਹੈ? ਇਹਨਾਂ ਨੇ ਸੋਲਾਂ ਤੋਂ ਸਤਾਰਾਂ ਵਾਰਡ ਨੇ ਵੈਸਟ ਦੇ ਵਿੱਚ, ਸਾਰੇ ਦੇ ਸਾਰੇ ਵਲੰਟੀਅਰ ਇਹਨਾਂ ਨੇ ਬਦਲਤੇ ਹੈ, ਸਾਰੇ ਵਲੰਟੀਅਰ ਘਰ ਬਿਠਾਤੇ, ਸਾਰੇ ਅਮੀਰ ਕੈਂਡੀਡੇਟ ਇਹਨਾਂ ਨੇ ਟਿਕਟਾਂ ਬੁੱਕ ਕਰ ਲਈਆਂ ਹੋਈਆਂ।
ਜੀ।
ਔਰ ਐਮਪੀ ਇਲੈਕਸ਼ਨਾਂ ਤੋਂ ਬਾਅਦ ਇਹਨਾਂ ਨੇ ਟਿਕਟਾਂ ਦੀ ਬੋਲੀ ਲਾਣੀ ਹੈ ਕਾਰਪੋਰੇਸ਼ਨ ਇਲੈਕਸ਼ਨਾਂ ਦੀ, ਜੇ ਅਗਰ ਕਾਰਪੋਰੇਸ਼ਨ ਦੇ ਇਲੈਕਸ਼ਨ ਹੁੰਦੇ ਹੈ ਤਾਂ ਟਿਕਟਾਂ ਦੀ ਬੋਲੀ ਲੱਗਣੀ ਹੈ।
ਜੀ।
ਉਹ ਅਮੀਰ ਕੈਂਡੀਡੇਟਾਂ ਨੇ ਸਾਰਿਆਂ ਨੇ ਉਹਦੇ ਆਪਣਾ ਆਪਣਾ ਰੇਟ ਇਹਨਾਂ ਨੇ ਲਾਇਆ ਹੋਇਆ। ਅੱਜ ਕੋਈ ਵੀ ਵਲੰਟੀਅਰ ਇਹਨਾਂ ਦੇ ਨਾਲ ਨਹੀਂ ਹੈ। ਤੁਸੀਂ ਸੋਲਾਂ ਤੋਂ ਸਤਾਰਾਂ ਵਾਰਡ ਨੇ ਔਰ ਜਿਹੜੇ ਬਲਾਕ ਪ੍ਰਧਾਨ ਸੀਗੇ ਉਹ ਵੀ ਸਾਰੇ ਇਹਨਾਂ ਨੇ ਬਦਲ ਕੇ ਆਪਣੇ ਬੰਦੇ ਲਾ ਲਏ, ਫਿੱਟ ਕਰ ਲਏ। ਮੈਂ ਇੱਕ ਚੈਲੰਜ ਕਰਨਾ, ਤੁਸੀਂ ਇੱਕ ਵੀ ਸਰਵੇ ਕਰ ਲਓ ਵੈਸਟ ਦੇ ਵਿੱਚ, ਅਗਰ ਇੱਕ ਵੀ ਵਲੰਟੀਅਰ ਐਕਟਿਵ ਹੋਵੇ ਵਾਰਡ ਦੇ ਪੂਰੀ ਕਨਸਟੀਚੁਐਂਸੀ ਤੇ, ਤੇ ਮੈਂ ਸਿਆਸਤ ਤੋਂ ਸੰਨਿਆਸ ਲੈ ਲਾਂਗਾ। ਸਾਰੇ ਦੇ ਸਾਰੇ ਦੂਜੀਆਂ ਪਾਰਟੀਆਂ ਤੋਂ ਲਿਆ ਇਹ ਬੰਦੇ ਇਹਨਾਂ ਨੇ ਉੱਥੇ ਫਿੱਟ ਕਰਤੇ ਆ ਤੇ ਜਿਹੜੇ ਅਸਲੀ ਵਲੰਟੀਅਰ ਸੀ, ਜਿਨ੍ਹਾਂ ਨੇ ਬੂਥ ਲਾਏ ਸੀ, ਪਾਰਟੀ ਲਈ ਕੰਮ ਕੀਤਾ ਸੀ, ਉਹ ਅੱਜ ਘਰ ਬੈਠੇ ਨੇ। ਪਰ ਪਾਰਟੀ ਵੀ ਕਿਤੇ ਨਾ ਕਿਤੇ ਮਜਬੂਰ ਹੈ, ਇਹਨਾਂ ਦੇ ਥੱਲੇ ਦੱਬੀ ਹੋਈ ਹੈ ਐਮਪੀ ਇਲੈਕਸ਼ਨਾਂ ਤੱਕ। ਉਸ ਤੋਂ ਬਾਅਦ ਬਹੁਤ ਵੱਡਾ ਚੇਂਜ ਆਉਣ ਦੀ ਉਮੀਦ ਹੈ, ਜੋ ਮੇਰੇ ਕੋਲੇ ਖਬਰ ਹੈ, ਸੋਰਸਿਸ ਹੈ। ਸੋ ਇਸ ਕਰਕੇ ਵੀ ਮੈਂ ਪਾਰਟੀ ਦੇ ਨਾਲ ਰਿਹਾ, ਪਰ ਪਾਰਟੀ ਨੇ ਵੀ ਮੇਰੀ ਗੱਲਾਂ ਨੂੰ ਅਣਗੌਲਿਆ ਕੀਤਾ, ਕਿਉਂਕਿ ਐਮਐਲਏ ਵੱਡਾ ਹੈ, ਇੱਕ ਵਰਕਰ ਦੀ ਕੋਈ ਵੈਲਿਊ ਨਹੀਂ। ਦੇਖੋ ਜੀ, ਕਾਂਗਰਸ ਕਿਤੇ ਵੀ ਨਹੀਂ ਲੁਪਤ ਹੁੰਦੀ। ਮੈਂ ਦੋ ਤਿੰਨ ਮਹੀਨੇ ਤੋਂ ਥੋੜਾ ਜਿਹਾ ਸਟ੍ਰੈਸ ਫੀਲ ਕਰ ਰਿਹਾ ਸੀਗਾ, ਮੈਂ ਐਕਟੀਵਿਟੀਜ਼ ਤੋਂ ਥੋੜਾ ਦੂਰ ਸੀ। ਬੀਜੇਪੀ ਕਿਉਂ ਨਹੀਂ? ਕਿਉਂਕਿ ਮੇਰੀ ਮਾਂ ਪਾਰਟੀ ਹੈ। ਮੈਂ ਜ਼ਿਆਦਾ ਹੁਣ ਕੋਈ ਚੇਂਜ ਕਰਨਾ ਨਹੀਂ ਚਾਹੁੰਦਾ ਸੀ। ਮੈਂ ਜ਼ਿਆਦਾ ਇਹ ਵੀ ਪਾਰਟੀ ਚੇਂਜ ਕਰਕੇ ਆਪਣੇ ਆਪ ਨੂੰ ਬੜਾ ਠੱਗਿਆ ਮਹਿਸੂਸ ਕਰ ਰਿਹਾ ਸੀ, ਕਿਉਂਕਿ ਮੇਰਾ ਪਾਰਟੀਆਂ ਚੇਂਜ ਕਰਨ ਦੇ ਵਿੱਚ ਕੋਈ ਮਕਸਦ ਨਹੀਂ ਹੈ, ਨਾ ਹੀ ਮੈਂ ਚੇਂਜ ਕਰਨਾ ਚਾਹੁੰਦਾ ਤੇ ਨਾ ਹੀ ਮੈਂ ਅੱਛਾ ਸਮਝਦਾ। ਸੋ ਇਸ ਕਰਕੇ ਮੈਂ ਆਪਣੀ ਮਾਂ ਪਾਰਟੀ ਦੇ ਵਿੱਚ ਗਿਆ। ਜਿਸ ਕੈਂਡੀਡੇਟ ਦੇ ਖਿਲਾਫ ਮੇਰੇ ਤੋਂ ਕੰਪੇਨ ਕਰਾਈ ਗਈ, ਭਾਰਤ ਭੂਸ਼ਣ ਆਸ਼ੂ ਦੇ ਖਿਲਾਫ, ਉਹਨਾਂ ਨੇ ਮੈਨੂੰ ਫੇਰ ਆਪਣੇ ਗਲ ਨਾਲ ਲਾਇਆ ਔਰ ਇਸ ਬੰਦੇ ਨੇ ਮੈਨੂੰ ਚੀਟ ਕੀਤਾ, ਮੇਰੇ ਪਿੱਠ 'ਚ ਛੁਰਾ ਮਾਰਿਆ। ਔਰ ਮੈਂ ਆਪਣੀ ਆਵਾਜ਼ ਸੰਦੀਪ ਪਾਠਕ ਜੀ ਕੋਲ ਵੀ ਚੱਕੀ ਸੀ। ਜਦੋਂ ਉਹ ਲੁਧਿਆਣੇ ਸਾਊਥ ਐਂਡ ਗਾਰਡਨ ਆਏ, ਮੈਂ ਗੱਡੀ ਰੋਕੀ, ਉਹਨਾਂ ਨੇ ਮੈਨੂੰ ਮਿਲਣ ਵਾਸਤੇ ਹੋਟਲ ਕੀਜ਼ ਦੇ ਵਿੱਚ ਬੁਲਾਇਆ, ਪਰ ਉੱਥੇ ਵੀ ਮੈਨੂੰ ਹੋਟਲ ਕੀਜ਼ ਦੇ ਵਿੱਚ ਉੱਪਰ ਉਹਨਾਂ ਕੋਲ ਜਾਣ ਨਹੀਂ ਦਿੱਤਾ ਗਿਆ, ਕਿਉਂਕਿ ਇਹਨਾਂ ਦਾ ਐਮਐਲਏ ਦਾ ਖਾਸਮ ਖਾਸ ਇੱਕ ਬੰਦਾ ਉੱਥੇ ਸੀਗਾ ਔਰ ਉਸ ਖਾਸਮ ਖਾਸ ਬੰਦੇ ਨੇ ਜਾਣਬੁੱਝ ਕੇ ਮੈਨੂੰ ਉੱਪਰ ਜਾਣ ਦੀ ਉਹ ਮਤਲਬ ਐਂਟਰੀ ਨਹੀਂ ਦਿੱਤੀ ਔਰ ਉਹਨੇ ਐਮਐਲਏ ਨੂੰ ਸਾਰੀ ਇਨਫੋਰਮੇਸ਼ਨ ਦਿੱਤੀ। ਸੋ ਇਸ ਕਰਕੇ ਸੰਦੀਪ ਪਾਠਕ ਜੀ ਕੋਲ ਵੀ ਮੇਰੀ ਜਿਹੜੀ ਗੱਲ ਸੀ ਉਹ ਪੂਰੀ ਨਹੀਂ ਪਹੁੰਚ ਸਕੀ, ਅੱਧੀ ਪਿੱਛੇ। ਦੇਖੋ ਜੀ, ਬਿਲਕੁਲ ਸਿੱਧਾ ਸਿੱਧਾ ਬਲੰਡਰ ਚੀਟ, ਇੱਕ ਬਲੰਡਰ ਮਿਸਟੇਕ ਹੁੰਦੀ ਹੈ। ਇਹਨਾਂ ਨੇ ਮੈਨੂੰ ਚੀਟ ਕੀਤਾ। ਜੋ ਮੇਰੇ ਨਾਲ ਇਹਨਾਂ ਨੇ ਪ੍ਰੋਮਿਸ ਕੀਤਾ ਸੀ, ਮੈਂ ਵੀ ਇੱਕ ਗਰੀਬ ਘਰ ਤੋਂ ਆਇਆ ਹੋਇਆ ਹਾਂ, ਇਹਨਾਂ ਦਾ ਵੀ ਐਮਐਲਏ ਬਣਨ ਦਾ ਸੁਪਨਾ ਸੀ ਜਿਹੜਾ ਕਿ ਕਾਂਗਰਸ ਦੇ ਵਿੱਚ ਰਹਿੰਦੇ ਹੋਏ ਨਹੀਂ ਪੂਰਾ ਹੋ ਸਕਦਾ ਸੀ। ਤੇ ਮੈਂ ਵੀ ਇੱਕ ਗਰੀਬ ਘਰ ਤੋਂ ਸੀ, ਮੈਂ ਵੀ ਮੇਰੀ ਵੀ ਇੱਛਾ ਸੀ, ਮੇਰਾ ਪੱਚੀ ਸਾਲ ਦਾ ਕੈਰੀਅਰ ਹੋ ਗਿਆ ਕਿ ਮੈਂ ਵੀ ਕੁਝ ਅੱਗੇ ਵਧਣਾ ਚਾਹੁੰਦਾ ਸੀ, ਐਮਸੀ ਇਲੈਕਸ਼ਨ ਮੈਂ ਵੀ ਕੰਟੈਸਟ ਕਰਨਾ ਚਾਹੁੰਦਾ ਸੀ, ਪਰ ਉਹ ਇਹਨਾਂ ਨੇ ਸੁਪਨਾ ਮੇਰਾ ਪੂਰਾ ਨਹੀਂ ਹੋਣ ਦਿੱਤਾ। ਉਹ ਟਿਕਟਾਂ ਇਹਨਾਂ ਨੇ ਜਿਹੜੀਆਂ ਸਾਡੇ ਵਾਰਡ ਦੇ ਵਿੱਚੋਂ ਵੀ ਚਾਰ ਤੋਂ ਪੰਜ ਕੈਂਡੀਡੇਟ ਬਦਲਤੇ। ਸੋ ਉਸ ਕਰਕੇ ਮੇਰੀ ਇਹਨਾਂ ਨਾਲ ਸਿੱਧੀ ਸਿੱਧੀ ਲੜਾਈ ਹੈ। ਮੇਰੇ ਨੰਬਰ ਇਹਨਾਂ ਨੇ ਬਲੌਕ 'ਚ ਪਾਤੇ, ਇਹਨਾਂ ਦਾ ਪੀਏ ਹੈ ਉਹ ਵੀ ਨਹੀਂ ਮੇਰਾ ਫੋਨ ਚੱਕਦਾ। ਇਹ ਸਾਰਾ ਦੇ ਸਾਰਾ ਸਿਸਟਮ ਇਹਨਾਂ ਨੇ ਮੈਨੂੰ ਮਤਲਬ ਕਰਕੇ, ਜਿੱਦਾਂ ਦਾ ਸਾਡੇ ਵਾਰਡ ਦੇ ਵਿੱਚ ਇੱਕ ਨਵਾਂ ਕੈਂਡੀਡੇਟ ਆਇਆ ਜਿਨ੍ਹਾਂ ਨੂੰ ਇਹਨਾਂ ਨੇ ਗੋਦੀ 'ਚ ਬਿਠਾਇਆ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਕੰਮ ਬੰਦ ਕਰਾਤੇ, ਮੇਰੀਆਂ ਲਾਈਟਾਂ ਇਹ ਉਹ ਸਾਰੀ, ਮਤਲਬ ਹਰੇਕ ਤਰ੍ਹਾਂ ਦਾ ਜਿੰਨਾ ਵੀ ਸਰਕਾਰੀ ਤੰਤਰ ਨੂੰ ਫੋਨ ਕਰਨੇ ਸੀਗੇ, ਕਿਸੇ ਟਾਈਮ ਤਾਂ ਇਹਨਾਂ ਨੇ ਮੇਰੇ ਫੋਨ ਕਰਕੇ ਬੋਰਡ ਲਗਵਾਏ ਸੀ, ਇਹਨਾਂ ਨੇ ਡਿਜ਼ਾਈਨ ਪਾਸ ਕੀਤਾ ਸੀ ਕਿ ਹਾਂ ਇਹ ਡਿਜ਼ਾਈਨ ਠੀਕ ਆ, ਤੂੰ ਲਗਵਾ। ਤੋ ਇਸੇ ਇਸੇ ਕਰਕੇ ਮੇਰਾ ਜਿਹੜਾ ਰੋਸ਼ ਹੈ ਉਹ ਇਹਨਾਂ ਦੇ ਨਾਲ ਹੈ। ਦੂਜੀ ਗੱਲ ਮੈਂ ਤੁਹਾਨੂੰ ਇੱਕ ਹੋਰ ਔਨ ਸਕਰੀਨ ਜਾਣਕਾਰੀ ਦੇਣਾ ਚਾਹਾਂਗਾ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਕਿਤੇ ਨਾ ਕਿਤੇ ਉਹ ਮਾਨਯੋਗ ਗੋਗੀ ਨੂੰ ਲਾਈਕ ਨਹੀਂ ਕਰਦੇ। ਬਿਲਕੁਲ ਨਹੀਂ ਜੀ, ਇਹਨਾਂ ਨੂੰ ਕੋਈ ਕੈਬਨਿਟ ਮਿਨਿਸਟਰ ਨਹੀਂ ਬਣਾਉਣਾ। ਪਿੱਛੇ ਬੜਾ ਨਾਮ ਆਇਆ ਸੀ, ਪਰ ਇਹ ਸੀਆਈਡੀ ਦੀ ਰਿਪੋਰਟ ਹੈ ਜਿਹੜੀ ਕਿ ਉੱਪਰ ਸੀਐਮ ਸਾਹਿਬ ਤੱਕ ਜਾਂਦੀ ਹੈ। ਹੁਣ ਇਹ ਐਮਪੀ ਦੇ ਵੀ ਕੈਂਡੀਡੇਟ ਸੀ, ਬੜਾ ਨਾਮ ਆ ਰਿਹਾ ਸੀ ਚੈਨਲਾਂ ਤੇ ਅਖਬਾਰਾਂ 'ਚ, ਪਰ ਹੁਣ ਐਮਪੀ ਦੀ ਟਿਕਟ ਕਿਉਂ ਨਹੀਂ ਮਿਲੀ? ਕਿਉਂਕਿ ਮਾਨਯੋਗ ਗੋਗੀ ਜੀ ਜਿੱਦਣ ਤੋਂ ਰਵਨੀਤ ਬਿੱਟੂ ਨੂੰ ਟਿਕਟ ਮਿਲੀ ਸੀ ਤਾਂ ਦੋ ਐਮਐਲਏ ਸਾਡੇ ਲੁਧਿਆਣੇ ਦੇ ਉਹ ਬੀਜੇਪੀ ਦੇ ਵਿੱਚ ਜਾਣ ਲੱਗੇ ਸੀ, ਪਰ ਬੀਜੇਪੀ ਵਾਲਿਆਂ ਨੇ ਉਹਨਾਂ ਨੂੰ ਰਿਜੈਕਟ ਕਰਤਾ। ਉਹਨਾਂ ਵਿੱਚ ਇੱਕ ਨਾਮ ਗੋਗੀ ਦਾ, ਗੋਗੀ ਜੀ ਦਾ ਸੀਗਾ। ਮੈਂ ਔਨ ਸਕਰੀਨ ਕਹਿ ਰਿਹਾ, ਲੁਧਿਆਣੇ ਦੇ ਵਿੱਚ ਜਦੋਂ ਸੰਦੀਪ ਪਾਠਕ ਜੀ ਆਏ ਤਾਂ ਉੱਥੇ ਉਹਨਾਂ ਨੇ ਕਿਹਾ ਸੀਗਾ ਕਿ ਜਿਸਨੇ ਜਾਣਾ ਹੈ ਉਹ ਜਾਏ ਜਿਸਨੇ ਜਾਣਾ ਹੈ ਉਹ ਜਾ ਸਕਤਾ ਹੈ, ਦਰਵਾਜ਼ੇ ਖੁੱਲੇ ਹੈ।
ਜੀ,
ਸਾਰੇ ਪੰਡਾਲ ਦੇ ਵਿੱਚ ਹਜ਼ਾਰਾਂ ਬੰਦੇ ਬੈਠੇ ਸੀ, ਤਾੜੀ ਵਜਾਈ ਸੀ, ਪਰ ਮਾਨਯੋਗ ਗੋਗੀ ਜੀ ਨੇ ਤਾੜੀ ਨਹੀਂ ਵਜਾਈ ਸੀ, ਉਹਨਾਂ ਦਾ ਮੂੰਹ ਥੱਲੇ ਨੂੰ ਸੀ। ਸਾਰੇ ਬੰਦਿਆਂ ਨੇ ਤਾੜੀਆਂ ਮਾਰੀਆਂ, ਪਰ ਮਾਨਯੋਗ ਐਮਐਲਏ ਗੋਗੀ ਸਾਹਿਬ ਉੱਥੇ ਮਾਯੂਸ ਦਿਖੇ, ਕਿਉਂਕਿ ਉੱਥੇ ਸੰਦੀਪ ਪਾਠਕ ਜੀ ਆਏ ਐਸੇ ਕਰਕੇ ਸੀ, ਉਹਨਾਂ ਕੋਲ ਪੂਰੀ ਜਾਣਕਾਰੀ ਸੀ ਕਿ ਅੱਜ ਸਾਡੇ ਦੋ ਐਮਐਲਏ ਜਾਣ ਲੱਗੇ ਹੈ।
ਜੀ।
ਸੋ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗਾ ਕਿ ਐਮਐਲਏ ਸਾਹਿਬ ਜਿਹੜੇ ਸਾਡੇ ਪਾਰਟੀ ਦੇ ਵਿੱਚ ਨੇ, ਪੂਰੀ ਤਰ੍ਹਾਂ ਨੈਗੇਟਿਵ ਨੇ, ਮਜਬੂਰੀ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਰਿਸ਼ਤਾ ਨਿਭਾ ਰਹੇ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਦੁਬਾਰਾ ਟਿਕਟ ਪਾਰਟੀ ਨੇ ਨਹੀਂ ਦੇਣੀ। ਦੋ ਹਜ਼ਾਰ ਸਤਾਈ ਦੀ ਗੱਲ ਕਰੀਏ ਔਰ ਕਾਂਗਰਸ 'ਚ ਇਹਨਾਂ ਦੀ ਵਾਪਸੀ ਨਹੀਂ ਹੋਣੀ, ਬੀਜੇਪੀ ਵਾਲਿਆਂ ਨੇ ਇਹਨਾਂ ਨੂੰ ਲਿਆ ਨਹੀਂ, ਤਾਂ ਇਹ ਘਰ ਬੈਠਣਗੇ। ਔਰ ਇੱਕ ਹੋਰ ਵੱਡੀ ਜਾਣਕਾਰੀ ਤੁਹਾਨੂੰ ਮੈਂ ਦੇ ਦਿੰਦਾ ਕਿ ਇਹ ਦੁਬਾਰਾ ਐਮਐਲਏ ਇਹਨਾਂ ਵਾਸਤੇ ਬਣਨਾ ਬਹੁਤ ਮੁਸ਼ਕਲ ਹੈ, ਕਿਉਂਕਿ ਜਿਹੜੀ ਇਹ ਲਹਿਰ ਸੀ ਨਾ, ਉਹ ਲਹਿਰ ਦੇ ਵਿੱਚ ਐਮਐਲਏ ਬਣ ਗਏ। ਉਹਦੇ ਵਿੱਚ ਚਾਹੇ ਮੈਂ ਇਲੈਕਸ਼ਨ ਕੰਟੈਸਟ ਕਰ ਲੈਂਦਾ, ਤੁਸੀਂ ਕਰ ਲੈਂਦੇ ਜਾਂ ਹੋਰ ਵੀ ਕਰ ਲੈਂਦਾ, ਉਹ ਐਮਐਲਏ ਜਿੱਤ ਜਾਣਾ ਸੀ, ਕਿਉਂਕਿ ਮਾਨਯੋਗ ਐਮਐਲਏ ਸਾਹਿਬ ਆਪ ਨਹੀਂ ਇਲੈਕਸ਼ਨ ਜਿੱਤੇ, ਉਹ ਪਾਰਟੀ ਸਿੰਬਲ ਜਿੱਤੀ ਹੈ। ਤਾਂ ਮਾਨਯੋਗ ਐਮਐਲਏ ਸਾਹਿਬ ਨੂੰ ਬੜਾ ਆਪਣੇ ਆਪ ਤੇ ਗਰੂਰ ਹੋ ਗਿਆ ਕਿ ਮੈਂ ਇਲੈਕਸ਼ਨ ਜਿੱਤ ਗਿਆ, ਮੈਂ ਐਮਐਲਏ ਬਣ ਗਿਆ, ਪਰ ਸਭ ਤੋਂ ਪਹਿਲਾਂ ਇਹਨਾਂ ਨੂੰ ਵਰਕਰ ਤੇ ਵਲੰਟੀਅਰ ਦੇਖਣੇ ਬੰਦ ਹੋ ਗਏ। ਦੇਖੋ ਜੀ, ਰੁਤਬਾ ਅਸੀਂ ਤਾਂ ਕਵਾਂਗੇ ਵੀ ਕਾਂਗਰਸ ਇੱਕ ਸੌ ਇੱਕ ਪਰਸੈਂਟ ਜਿੱਤੇਗੀ। ਰਾਜਾ ਵੜਿੰਗ ਜੀ ਹਾਲਾਂਕਿ ਉਹਨਾਂ ਬਾਰੇ ਬੜਾ ਪ੍ਰਚਾਰ ਕਰ ਰਹੀਆਂ ਵਿਰੋਧੀ ਪਾਰਟੀਆਂ ਕਿ ਉਹ ਬਾਹਰੀ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਨਰਿੰਦਰ ਮੋਦੀ ਜੀ ਇਲੈਕਸ਼ਨ ਕਿੱਥੋਂ ਲੜਦੇ ਨੇ? ਹੇਮਾ ਮਾਲਿਨੀ ਕਿੱਥੋਂ ਲੜਦੀ ਸੀ? ਸੰਨੀ ਦਿਓਲ ਕਿੱਥੋਂ ਦਾ ਸੀ? ਕਿਰਨ ਖੇਰ ਕਿੱਥੋਂ ਦੀ ਸੀ? ਧਰਮਿੰਦਰ ਜੀ ਕਿੱਥੋਂ ਲੜੇ ਸੀ? ਵਿਨੋਦ ਖੰਨਾ ਕਿੱਥੋਂ ਲੜੇ ਸੀ? ਉਹ ਤਾਂ ਪੰਜਾਬ ਦਾ ਹੈ, ਤਾਂ ਪੰਜਾਬ ਦਾ ਕੈਂਡੀਡੇਟ ਹੈ, ਪੰਜਾਬ ਦਾ ਹੀ ਬਸ਼ਿੰਦਾ ਹੈ, ਤਾਂ ਪੰਜਾਬ ਦੇ ਰਹਿਣ ਵਾਲਾ, ਤੇ ਜੋ ਲੁਧਿਆਣੇ ਆ ਗਏ ਨੇ। ਤੋ ਗੱਲ ਕਰੀਏ ਰਵਨੀਤ ਬਿੱਟੂ ਜੀ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਮੈਂ ਸਿੱਧਾ ਸਿੱਧਾ ਸਵਾਲ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਜੋ ਰਾਮ ਕੋ ਲਾਏ ਹੈ, ਰਾਮ ਜੀ ਨੂੰ ਕੌਣ ਲੈ ਕੇ ਆ ਸਕਦਾ?
ਜੀ।
ਆਪਣੀ ਕੀ ਔਕਾਤ ਹੈ? ਰਾਮ ਜੀ ਤਾਂ ਸਾਕਸ਼ਾਤ ਕਣ ਕਣ ਦੇ ਵਿੱਚ ਵਿਰਾਜਮਾਨ ਨੇ। ਅਗਰ ਰਾਮ ਜੀ ਨੂੰ ਲੈ ਕੇ ਆਏ ਹੋ ਤਾਂ ਤੁਸੀਂ ਜਿਹੜਾ ਸੌ ਦਿਨਾਂ ਦੇ ਵਿੱਚ ਸੌ ਦਿਨਾਂ ਦੇ ਵਿੱਚ ਕਾਲਾ ਧਨ ਲੈ ਕੇ ਆਣਾ ਸੀ ਸਵਿਟਜ਼ਰਲੈਂਡ ਤੋਂ, ਉਹ ਕਿਉਂ ਨਹੀਂ ਲੈ ਕੇ ਆਏ? ਵਿਜੇ ਮਾਲਿਆ ਕਿਉਂ ਨਹੀਂ ਬਾਹਰੋਂ ਲੈ ਕੇ ਆਏ? ਨੀਰਵ ਮੋਦੀ ਕਿਉਂ ਨਹੀਂ ਬਾਹਰੋਂ ਲੈ ਕੇ ਆਏ? ਚਲੋ ਪਚੱਤਰ ਸਾਲਾਂ 'ਚ ਰਾਮ ਮੰਦਿਰ ਬਣ ਗਿਆ, ਮੈਨੂੰ ਬੜੀ ਖੁਸ਼ੀ ਹੈ, ਮੈਂ ਵੀ ਬੜੀ ਖੁਸ਼ੀ ਮਨਾਈ ਸੀ, ਮੈਂ ਦੀਵੇ ਦੀਪਮਾਲਾ ਕੀਤੀ ਸੀ ਔਰ ਉਸ ਤੋਂ ਪਹਿਲਾਂ ਵੀ ਕੀਤੀ ਸੀ, ਪਰ ਰਾਮ ਰਾਮ ਦੇ ਨਾਮ ਤੇ ਵੋਟ ਨਾ ਮੰਗੇ। ਰਾਮ ਦੇ ਨਾਂ ਤੇ ਤਾਂ ਸਿਰਫ ਲੋਕ ਜਿਹੜੇ ਵਿਚਾਰੇ ਮੰਦਰਾਂ ਦੇ ਬਾਹਰ ਬੈਠੇ ਹੁੰਦੇ ਆ, ਉਹ ਸਿਰਫ ਆਪਣੇ ਖਾਣ ਦੇ ਲਈ ਜਾਂ ਕੋਈ ਨਿਵਾਲਾ ਮੰਗਣ ਲਈ ਉਹ ਰਾਮ ਦੇ ਨਾਮ ਤੇ ਮੰਗਦੇ ਹੁੰਦੇ ਆ। ਮੈਂ ਤਾਂ ਇਹੀ ਕਹੂੰਗਾ ਬੀਜੇਪੀ ਵਾਲਿਆਂ ਨੂੰ, ਤੁਸੀਂ ਪਿਛਲੇ ਦਸ ਸਾਲ ਦਾ ਆਪਣਾ ਕੋਈ ਗ੍ਰਾਫ ਦੱਸੋ, ਸੌ ਸੌ ਸਮਾਰਟ ਸਿਟੀਆਂ ਕਿੱਥੇ ਹੈ, ਦੋ ਕਰੋੜ ਨੌਕਰੀਆਂ ਕਿੱਥੇ ਹੈ, ਕਾਲਾ ਧਨ ਕਿੱਥੇ ਹੈ, ਅੱਜ ਗੈਸ ਦਾ ਰੇਟ ਕੀ ਹੈ ਤੇ ਪੈਟਰੋਲ ਦਾ ਰੇਟ ਕੀ ਹੈ? ਉਹਨਾਂ ਦੇ ਨਾਂ ਤੇ, ਮੁੱਦਿਆਂ ਦੇ ਨਾਂ ਤੇ ਤੁਸੀਂ ਵੋਟ ਮੰਗੋ, ਨਾ ਕਿ ਰਾਮ ਦੇ ਨਾਂ ਤੇ ਮੰਗੋ। ਸੋ ਰਾਮ ਕੋ ਲਾਏ ਹੈ, ਚਲੋ ਰਾਮ ਸਾਡੇ ਵੀ ਬਹੁਤ ਆਦਰਨੀय ਨੇ, ਅਸੀਂ ਵੀ ਸਨਾਤਨੀ ਹੈ, ਪਰ ਰਾਮ ਦੇ ਨਾਂ ਤੇ ਵੋਟ ਮੰਗਣਾ ਬਹੁਤ ਮਾੜੀ ਗੱਲ ਹੈ। ਦੇਖੋ, ਪੰਜਾਬ ਦੇ ਵਿੱਚ ਜੋ ਸਾਡੇ ਕੋਲੇ ਹੈ, ਵੈਸੇ ਤਾਂ ਅਸੀਂ ਅੱਠ ਤੋਂ ਦਸ ਸੀਟਾਂ ਦੇ ਵਿੱਚ ਕੰਪੀਟ ਨੰਬਰ ਇੱਕ ਤੇ ਆ ਰਹੇ ਹਾਂ, ਤਾਂ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਇੱਕ ਦੋ ਸੀਟਾਂ ਤੇ ਥੋੜਾ ਜਿਹਾ ਪਕੜ ਘੱਟ ਹੋਵੇ, ਪਰ ਉਹ ਵੀ ਅੱਗੇ ਜਾ ਕੇ ਸਾਡੇ ਪੰਜਾਬ ਪ੍ਰਧਾਨ ਜਿਹੜੇ ਨੇ ਉਹਨੂੰ ਕਵਰ ਕਰ ਰਹੇ ਨੇ। ਪਰ ਵੈਸੇ ਤਾਂ ਤੇਰਾਂ ਤੋਂ ਤੇਰਾਂ ਵਿੱਚੋਂ ਆਉਣੀਆਂ ਚਾਹੀਦੀਆਂ, ਪਰ ਕਿਤੇ ਨਾ ਕਿਤੇ ਥੋੜਾ ਜਿਹਾ ਉਹ ਹਿਲਜੁਲ ਹੋ ਸਕਦੀ ਹੈ। ਔਰ ਪੂਰੇ ਤੋਂ ਪੂਰੀ ਫੁੱਲ ਸਰਕਾਰ ਪੰਜਾਬ ਦੇ ਵਿੱਚ ਔਰ ਇੰਡੀਆ ਲੈਵਲ ਦੇ ਵਿੱਚ ਵੀ ਇੰਡੀਆ ਗਠਬੰਧਨ ਅੱਗੇ ਚੱਲ ਰਿਹਾ, ਕਿਉਂਕਿ ਜਿਹੜੇ ਪਿਛਲੇ ਦੋ ਸਟੈਪ ਗਏ, ਪਿਛਲੇ ਦੋ ਰਾਊਂਡ ਤਿੰਨ ਗਏ ਨੇ, ਉਹਦੇ 'ਚ ਬੀਜੇਪੀ ਡਾਊਨ ਗਈ ਹੈ। ਸੋ ਬੜਾ ਮਾੜਾ ਮਤਲਬ ਮੋਦੀ ਜੀ ਨੇ ਦੇਸ਼ ਦਾ ਹਾਲ ਕਰਤਾ ਹੈ। ਅੰਬਾਨੀ ਤੇ ਅਡਾਨੀ ਨੂੰ ਅੱਗੇ ਪ੍ਰਮੋਟ ਕਰ ਕਰਕੇ ਕਰ ਕਰਕੇ ਅੱਜ ਬੇਰੁਜ਼ਗਾਰੀ ਹਰ ਜਗ੍ਹਾ ਹੈ, ਜਿਹੜੀ ਜਿਹੜੇ ਯੂਥ ਹੈ ਉਹ ਵਿਚਾਰੀ ਇਸ ਟਾਈਮ ਧੱਕੇ ਖਾ ਰਹੀ ਹੈ। ਦੇਖੋ, ਉੱਪਰ ਅਲਾਇੰਸ ਹੈ, ਇਹ ਵੱਡੀਆਂ ਗੱਲਾਂ ਉਹਨਾਂ ਦੇ ਜਿਹੜੀ ਇੱਥੇ ਹੈ ਨਾ, ਜੇ ਇੱਥੇ ਅਲਾਇੰਸ ਹੋ ਜਾਂਦਾ ਤੇ ਪੰਜਾਬ ਵਿਧਾਨ ਵਿਧਾਨ ਸਭਾ ਦੇ ਵਿੱਚ ਓਪੋਜੀਸ਼ਨ ਖਤਮ ਹੋ ਜਾਣੀ ਸੀ, ਫਿਰ ਉਹ ਅੰਦਰ ਵੀ ਫਰੈਂਡਲੀ ਮੈਚ ਚੱਲਣਾ ਸੀਗਾ। ਨਹੀਂ ਨਹੀਂ, ਕੋਈ ਫਰੈਂਡਲੀ ਮੈਚ ਨਹੀਂ ਹੈ। ਇੱਥੇ ਮੁੱਦਿਆਂ ਦੀ ਰਾਜਨੀਤੀ ਹੋਰ ਹੈ, ਨੈਸ਼ਨਲ ਲੈਵਲ ਦੇ ਮੁੱਦੇ ਕੋਈ ਹੋਰ ਹੈ, ਔਰ ਪੰਜਾਬ ਦੇ ਵਿੱਚ ਥੋੜਾ ਜਿਹਾ ਸਾਡੀ ਕਾਂਗਰਸ ਪਾਰਟੀ ਨੂੰ ਜਿਹੜਾ ਕਿ ਉਹਨਾਂ ਨੂੰ ਆਪਸ ਦੇ ਵਿੱਚ ਉਹ ਗੁੱਸਾ ਸੀਗਾ ਕਿ ਉਹਨਾਂ ਦੇ ਉੱਪਰ ਜਿਹੜੇ ਪਰਚੇ ਦਰਜ ਕੀਤੇ ਗਏ ਆ ਉਹ ਬਦਲਾਖੋਰੀ ਦੇ ਨਾਲ, ਸੋ ਉਸ ਲੈਵਲ ਤੇ ਥੱਲਿਓਂ ਨਹੀਂ, ਪੰਜਾਬ ਦੇ ਵਿੱਚ ਅਲਾਇੰਸ ਜੇ ਹੋ ਗਿਆ ਤੇ ਫਿਰ ਵਿਧਾਨ ਸਭਾ ਦੇ ਵਿੱਚ ਓਪੋਜੀਸ਼ਨ ਦਾ ਰੋਲ ਕੌਣ ਪਲੇ ਕਰੇਗਾ? ਐਲਓਪੀ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਨੇ, ਤਾਂ ਉਹ ਖਤਮ ਹੋ ਜਾਏਗਾ ਨਾ। ਸੋ ਇਸ ਕਰਕੇ ਇਹ ਜਿਹੜਾ ਅਲਾਇੰਸ ਨਹੀਂ ਕੀਤਾ ਗਿਆ। ਨਹੀਂ ਨਹੀਂ, ਮੇਰੇ ਕੋਲ ਇੱਦਾਂ ਦੀ ਕੋਈ ਜਾਣਕਾਰੀ ਨਹੀਂ ਕਿ ਸ਼ਾਇਦ ਹੋਵੇ ਜਾਂ ਨਾ ਹੋਵੇ, ਪਰ ਇਹ ਹੈ ਵੀ ਜਿਹੜੀਆਂ ਵੀ ਸੀਟਾਂ ਹੋਣਗੀਆਂ ਉਹ ਠੀਕ ਹੈ ਇੰਡੀਆ ਖਾਤੇ 'ਚ ਜਾਣਗੀਆਂ, ਪਰ ਬੜਾ ਫਰਕ ਹੈ ਸਟੇਟ ਔਰ ਦੇਸ਼ ਦੇ ਵਿੱਚ। ਸੋ ਦੂਜੇ ਪਾਸੇ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਸਾਡੀ ਵੈਸਟ ਤਹਿਸੀਲ ਜਿਹੜੀ ਕਿ ਮਾਨਯੋਗ ਐਮਐਲਏ ਗੁਰਪ੍ਰੀਤ ਗੋਗੀ ਜੀ ਦੇ ਅੰਡਰ ਆਂਦੀ ਹੈ, ਉੱਥੇ ਹੁਣ ਬੜਾ ਭ੍ਰਸ਼ਟਾਚਾਰ ਹੋ ਰਿਹਾ ਹੈ। ਮਾਨਯੋਗ ਗੋਗੀ ਜੀ ਨੇ ਬੜੇ ਬੋਰਡ ਲਾਏ ਹੋਏ ਹੈ। ਐਮਐਲਏ ਸਾਹਿਬ ਨੂੰ ਇੱਕੋ ਹੀ ਕੁਐਸਚਨ ਕਰਨਾ ਚਾਹੁੰਦਾ ਕਿ ਤੁਸੀਂ ਉੱਥੇ ਬੋਰਡ ਲਾਏ ਹੈ, ਉੱਥੇ ਰਾਤ ਨੂੰ ਅੱਠ ਅੱਠ ਵਜੇ ਤੱਕ ਰਜਿਸਟਰੀਆਂ ਹੋ ਰਹੀਆਂ, ਜਾਲੀ ਐਨਓਸੀ ਤੇ ਉੱਪਰ ਰਜਿਸਟਰੀਆਂ ਹੋ ਰਹੀਆਂ। ਮੇਰੇ ਇੱਕ ਦੋਸਤ ਨੇ ਐਡਵੋਕੇਟ ਪੰਕਜ ਮੱਕੜ, ਉਹਨਾਂ ਨੇ ਵਿਜੀਲੈਂਸ, ਡੀਸੀ ਮੈਡਮ ਤੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟਾਂ ਪਾਈਆਂ, ਮੇਰੇ ਕੋਲ ਉਹਦਾ ਸੀਰੀਅਲ ਨੰਬਰ ਵੀ ਹੈਗਾ। ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਫਿਰ ਐਮਐਲਏ ਸਾਹਿਬ ਨੇ ਉੱਥੇ ਸ਼ੁਰੂ ਸ਼ੁਰੂ ਚ ਬੜੀਆਂ ਰੇਡਾਂ ਮਾਰੀਆਂ ਸੀ, ਹੁਣ ਐਮਐਲਏ ਸਾਹਿਬ ਕਿਉਂ ਸੁੱਤੇ ਪਏ? ਹੁਣ ਉਹ ਤਹਿਸੀਲਦਾਰ ਕਿਹਦੀ ਸ਼ਹਿ ਦੇ ਉੱਤੇ ਉੱਥੇ ਪੈਸੇ ਲੈ ਰਹੇ ਆ? ਜੇ ਉਹ ਪੈਸੇ ਲੈ ਰਹੇ ਆ ਜਾਂ ਜਾਲੀ ਐਨਓਸੀ ਦੀ ਉੱਪਰ ਉਹ ਰਜਿਸਟਰੀਆਂ ਕਰ ਰਿਹਾ ਤੇ ਕਿਹਦੇ ਕਹਿਣ ਤੇ ਕਰ ਰਿਹਾ? ਵਿਜੀਲੈਂਸ ਨੇ ਵੀ ਉਹਨਾਂ ਨੂੰ ਇੱਕ ਵਾਰੀ ਬੁਲਾਇਆ ਸੀ, ਪਰ ਉਹ ਜਾ ਨਹੀਂ ਪਾਏ। ਪਰ ਮੈਂ ਤਾਂ ਇਹ ਪੁੱਛਣਾ ਚਾਹੁੰਦਾ, ਹੁਣ ਐਮਐਲਏ ਸਾਹਿਬ ਕਿਉਂ ਨਹੀਂ ਉੱਥੇ ਬੋਲਦੇ? ਹੁਣ ਐਮਐਲਏ ਸਾਹਿਬ ਉੱਥੇ ਕਿਉਂ ਨਹੀਂ ਜਾ ਕੇ ਚੈਕਿੰਗ ਕਰਦੇ? ਇਹ ਕਿਸ ਦੀ ਸ਼ਹਿ ਤੇ ਹੋ ਰਿਹਾ? ਮੈਂ ਇਹੀ ਸਿੱਧਾ ਸਿੱਧਾ ਸਵਾਲ ਹੈ ਐਮਐਲਏ ਸਾਹਿਬ ਨੂੰ। ਸੋ ਇਹੀ ਸਾਰੀਆਂ ਚੀਜ਼ਾਂ। ਬਾਕੀ ਐਮਐਲਏ ਸਾਹਿਬ ਨੇ ਬੜੇ ਆਪਣੇ ਰਿਸ਼ਤੇਦਾਰ ਜਿਹੜੇ ਕਾਂਗਰਸ ਦੇ ਇਲੈਕਸ਼ਨਾਂ ਵੇਲੇ ਉਹਨਾਂ ਦੇ ਖਿਲਾਫ ਚੱਲੇ ਸੀ, ਉਹਨਾਂ ਨੇ ਉਹਨਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਬੜੀਆਂ ਲੋਲੀਪੌਪ ਦਵਾਤੇ ਨੇ। ਆਪਣੇ ਕੋਲ ਵੀ ਉਹਨਾਂ ਨੇ ਤੇਰਾਂ ਤੋਂ ਚੌਦਾਂ ਮੁਲਾਜ਼ਮ ਰੱਖੇ ਹੋਏ ਨੇ, ਕੋਈ ਉਹਨਾਂ ਦੀ ਚਾਹ ਬਣਾ ਰਿਹਾ, ਕੋਈ ਉਹਨਾਂ ਦੀ ਸੇਵਾ ਕਰ ਰਿਹਾ। ਸੋ ਕਿਸੇ ਤਰ੍ਹਾਂ ਵੀ ਜਿੰਨੇ ਵੀ ਸਾਡੇ ਵਲੰਟੀਅਰ ਸੀ ਉਹਨਾਂ ਨੂੰ ਉਹਨਾਂ ਨੇ ਘਰੇ ਬਿਠਾਤਾ। ਸੋ ਮੈਂ ਪਾਰਟੀ ਨੂੰ ਬੜੀ ਵਾਰੀ ਜਗਾਇਆ ਸੀ ਤਾਂ ਪਾਰਟੀ ਨਹੀਂ ਜਾਗੀ। ਹੁਣ ਪਾਰਟੀ ਆਪਣਾ ਨਫਾ ਨੁਕਸਾਨ ਦੀ ਖੁਦ ਜ਼ਿੰਮੇਵਾਰ।